ਸਾਰੇ ਹਾਊਸ ਨੂੰ ਸਾਰੇ ਮੈਂਬਰਸ ਨੂੰ ਸਾਰੇ ਪੰਜਾਬ ਨੂੰ ਦੱਸਣਾ ਚਾਹੂਗਾ ਕਿ ਅਸੀਂ ਨਿਊ ਐਂਡ ਰੀਨਿਊਏਬਲ એનર્ਜੀ ਪੇਡਾ ਦੇ ਰਾਹੀਂ ਅਸੀਂ 200009 ਮਾਨਸਬ ਦੀ ਅਗਵਾਈ ਦੇ ਵਿੱਚ 200009 ਏਪੀ ਕਨੈਕਸ਼ਨ ਜਿਹੜੇ ਖੇਤੀਬਾੜੀ ਵਾਲੇ ਕਨੈਕਸ਼ਨ ਨੇ ਉਹ ਸੋਲਰ ਵਾਲੇ ਨੇ ਜਿਹੜੇ ਉਹ ਅਸੀਂ ਟੈਂਡਰ ਹੋ ਚੁੱਕਿਆ ਤੇ ਉਹ ਦੇਣ ਜਾ ਰਹੇ ਹਾਂ ਜੀ ਜਿਹਦੇ ਵਿੱਚ 60% ਦੀ ਸਬਸਿਡੀ ਜਿਹੜੀ ਉਹ ਕਿਸਾਨਾਂ ਨੂੰ ਮਿਲੇਗੀ 40% ਉਹਨਾਂ ਨੇ ਆਪ ਪਾਉਣੀ ਹੈ ਇਸ ਤੋਂ ਇਲਾਵਾ ਇਹ 20000 ਜਦੋਂ ਸਕਸੈਸਫੁਲੀ ਕੰਪਲੀਟ ਹੋ ਜਾਂਦਾ ਉਸ ਤੋਂ ਬਾਅਦ 70000 ਸੋਲਰ ਐਗਰੀਕਲਚਰ ਪੰਪ ਸੈਟਾਂ ਦੀ ਪਰਮਿਸ਼ਨ ਹੈ ਜਿਹੜੀ ਅਸੀਂ ਉਹ ਵੀ ਆਲਰੇਡੀ ਸੈਂਟਰ ਸਰਕਾਰ ਤੋਂ ਲੈ ਰੱਖੀ ਹੈ ਫੇਜ਼ 2 ਦੇ ਵਿੱਚ 70000 ਉਹ ਕੱਢਾਂਗੇ ਸੋ ਮੇਰੇ ਕਹਿੰਦਾ ਮਤਲਬ ਇਹ ਹੈ ਕਿ ਜੇ ਇਹਨਾਂ ਦੀ ਮਜਬੂਰੀ ਹੈ ਕਿ 2018 ਦੇ ਵਿੱਚ ਜੋ ਚਿੱਠੀ ਨਿਕਲੀ ਹੋਈ ਹੈ ਪਿਛਲੀ ਕਾਂਗਰਸ ਸਰਕਾਰ ਦੇ ਸਮੇਂ ਦੀ ਜੇ ਕਿਸੇ ਨੂੰ ਸਿੱਧਾ ਬਿਜਲੀ ਕਨੈਕਸ਼ਨ ਨਹੀਂ ਮਿਲ ਸਕਦਾ ਤੇ ਉਹ ਇਹ ਸੀ ਜਿਹੜਾ ਪੋਰਟਲ ਖੋਲਾਂਗੇ ਉਹਦੇ ਉੱਪਰ ਜਾ ਕੇ ਉਹ ਅਪਲਾਈ ਕਰਨਾ ਔਰ ਇਥੋਂ ਤੱਕ ਕਿ ਸਰ ਇਹ ਹੈ ਕਿ ਇਹਦੇ ਚ ਸਿਰਫ ਇੰਨੀਕ ਜ਼ਰੂਰ ਹੈ ਕਿ ਜਿਹੜੇ ਤਾਂ ਜਿਵੇਂ ਜਿਹੜੇ ਡਾਰਕ ਜ਼ੋਨ ਨੇ ਪੰਜਾਬ ਦੇ ਪਾਣੀ ਓਵਰ ਐਕਸਪਲੋਇਟਡ ਹੈ ਗਰਾਊਂਡ ਵਾਟਰ ਬਹੁਤ ਥੱਲੇ ਜਾ ਚੁੱਕਿਆ ਉਥੇ ਉਹ ਸਿੱਧਾ ਨਹੀਂ ਲੱਗ ਸਕਦਾ ਹੈਗਾ ਉਥੇ ਉਹਨਾਂ ਲੋਕਾਂ ਨੂੰ ਉਹਨਾਂ ਨੂੰ ਹੀ ਮਿਲੂਗਾ ਕਨੈਕਸ਼ਨ ਇਹ ਜਿਨ੍ਹਾਂ ਕੋਲ ਸਪ੍ਰਿੰਕਲ ਸਿਸਟਮ ਜਾਂ ਡ੍ਰਿਪ ਇਰੀਗੇਸ਼ਨ ਸਿਸਟਮ ਲੱਗਿਆ ਹੋਊਗਾ ਤਾਂ ਕਿ ਪਾਣੀ ਦੀ ਆਪਾਂ ਬਚਤ ਕਰ ਸਕੀਏ ਜਿਹੜੇ ਡਾਰਕ ਜ਼ੋਨ ਦੇ ਵਿੱਚ ਨਹੀਂ ਹੈਗੇ ਬਲਾਕ तकरीबन 20% ਵੱਜਦੇ ਨੇ ਪੰਜਾਬ ਦੇ ਵਿੱਚ ਉੱਥੇ ਉਹਨਾਂ ਨੂੰ ਸਾਰਿਆਂ ਨੂੰ ਸਿੱਧਾ ਮਿਲ ਜੂਗਾ ਜਿਹੜੇ ਡਾਰਕ ਜ਼ੋਨ ਦੇ ਵਿੱਚ ਆਉਂਦੇ ਨੇ ਇਹ ਵੀ ਸਾਡੇ ਪੋਰਟਲ ਦੇ ਉੱਪਰ ਮੈਂਸ਼ਨਡ ਹੋਊਗਾ ਕਿ ਕਿਹੜਾ ਪਿੰਡ ਕਿਹੜਾ ਸ਼ਹਿਰ ਡਾਰਕ ਜ਼ੋਨ ਦੇ ਵਿੱਚ ਆਉਂਦਾ ਐ ਐਕਸਪਲੋਇਟਡ ਓਵਰ ਐਕਸਪਲੋਇਟਡ ਜ਼ੋਨ ਦੇ ਵਿੱਚ ਆਉਂਦਾ ਕਿਹੜਾ ਡਾਰਕ ਜ਼ੋਨ ਦੇ ਵਿੱਚ ਨਹੀਂ ਆਉਂਦਾ ਸੋ ਜਿਨੇ ਇਹ ਲੈਣਾ ਹੈ ਉਹ ਜੇ ਡਾਰਕ ਜ਼ੋਨ ਦੇ ਵਿੱਚ ਆਉਂਦਾ ਡ੍ਰਿਪ ਇਰੀਗੇਸ਼ਨ ਔਰ ਔਰ ਜੋ ਸਪ੍ਰਿੰਕਲ ਸਿਸਟਮ ਹੈ ਸਰ ਬੜੀਆਂ ਵਧੀਆ ਸਕੀਮਾਂ ਨੇ ਸਰਕਾਰ ਦੀਆਂ 90% ਤੱਕ ਸਬਸਿਡੀ ਕਿਸਾਨਾਂ ਨੂੰ ਉਹ ਵੀ ਮਿਲਣੀ ਹੈ ਸੋ ਵਾਟ ਆਈ ਮੀਨ ਟੂ ਸੇ ਇਜ਼ ਕਿ ਇਨ ਸਿਸਟਮ ਨੂੰ ਤੁਸੀਂ ਅਡਾਪਟ ਕਰਾ ਲਓ ਜਿਆ ਹਲਕੇ ਚ ਇਹ ਹੋ ਜਾਏਗਾ ਕੁਐਸਚਨ ਨੰਬਰ 1062 ਕੀ ਬਿਜਲੀ ਮੰਤਰੀ ਕਿਰਪਾ ਕਰਕੇ ਦੱਸਣਗੇ ਕਿ ਹਲਕਾ ਸ਼ੁਤਰਾਣਾ ਦੇ ਘੱਗਰ ਦੇ ਨਜ਼ਦੀਕ ਆਉਂਦੇ ਪਿੰਡਾਂ ਦੇ ਕਿਸਾਨਾਂ ਲਈ ਨਵੇਂ ਟੂਬਲ ਕਨੈਕਸ਼ਨ ਦੇਣ ਦੀ ਕੋਈ ਤਜਵੀਜ਼ ਸਰਕਾਰ ਦੇ ਵਿਚਾਰधीन ਹੈ ਜੇਕਰ ਹੈ ਤਾਂ ਕਦੋਂ ਤੱਕ ਸਰਦਾਰ ਰੁਪਜਨ ਸਿੰਘ ਮਾਨਯੋਗ ਸਪੀਕਰ ਸਾਹਿਬ ਮੈਂ ਤੁਹਾਡੇ ਮਾਦੇਮ ਰਾਈ ਮਾਨਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਨਵੇਂ ਕਨੈਕਸ਼ਨ ਦੇਣ ਦੀ ਨਵੇਂ ਟਿਊਬਲ ਕਨੈਕਸ਼ਨ ਦੇਣ ਦੀ ਕੋਈ ਵੀ ਤਜਵੀਜ਼ ਅਜੇ ਤੱਕ ਸਰਕਾਰ ਦੇ ਵਿਚਾਰ ਅਧੀਨ ਨਹੀਂ ਹੈ ਜੀ ਕੁਲਵੰਤ ਜੀ ਸਪੀਕਰ ਸਾਹਿਬ ਮੈਂ ਮੰਤਰੀ ਸਾਹਿਬ ਦੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਆਪਾਂ ਦਿਨੋ ਦਿਨ ਰੋਲਾ ਵੀ ਪਿਆ ਹੋਇਆ ਕਿ ਜਿਹੜਾ ਧਰਤੀ ਦਾ ਹੀਟਲਾ ਪਾਣੀ ਹੈ ਜਿਹੜਾ ਦਿਨੋਂ-ਦਿਨ ਉਹ ਨੀਚੇ ਜਾ ਰਿਹਾ ਹੈ। ਸੋ ਜੋ ਜਿੰਨੇ ਵੀ ਖੱਗਰ ਦੇ ਨਾਲ ਲੱਗਦੇ ਕਿਸਾਨ ਹੈਗੇ ਨੇ ਜਿਹੜੇ ਜ਼ਿਮੀਂਦਾਰ ਨੇ ਉਹ ਚਾਹੁੰਦੇ ਨੇ ਕਿ ਅਸੀਂ ਖੱਗਰ ਦੇ ਵਿੱਚੋਂ ਜਿਹੜਾ ਪਾਣੀ ਹੈ, ਵਲਤੂ ਪਾਣੀ ਆਉਂਦਾ ਉਹਨਾਂ ਦੇ ਨਾਲ ਅਸੀਂ ਆਪਣੇ ਖੇਤਾਂ ਦੀ ਜੜੀਓ ਸਿੰਚਾਈ ਕਰ ਸਕੀਏ। ਇਸ ਕਰਕੇ ਮੈਂ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹਨਾਂ ਨੂੰ ਨਵੇਂ ਕਨੈਕਸ਼ਨ ਦੇਣ ਦੀ ਜਿਹੜੀ ਤਜਵੀਜ਼ ਹੈ ਉਹ ਸਰਕਾਰ ਦੇ ਵਿਚਾਰ ਦੀ ਲੈਂਦੀ ਹੈ। ਮੰਤਰੀ ਜੀ ਮਾਨਯੋਗ ਸਪੀਕਰ ਸਾਹਿਬ 14 ਮਾਰਚ 2018 ਤੋਂ ਨਵੇਂ ਏਪੀ ਕਨੈਕਸ਼ਨ ਦੇਣ ਤੇ ਸਰਕਾਰ ਦੁਆਰਾ ਜਿਹੜੀ ਆ ਉਹ ਰੋਕ ਲਗਾਈ ਗਈ ਆ ਜਿਨੇ ਕਿ ਮੈਂਬਰ ਸਾਹਿਬ ਨੇ ਕੋਈ ਦੱਸਿਆ ਕਿ ਤਰਤੀਆ ਖਲਾਬ ਪਾਣੀ ਜਿਹੜਾ ਆ ਉਹਦਾ ਲੈਵਲ ਦਿਨ-ਬਦਿਨ ਹੇਠਾਂ ਹੀ ਚਾਈ ਜਾ ਰਿਹਾ ਹੈ ਪਰ ਏਪੀ ਪਾਲਸੀ ਵਿੱਚ ਘੱਗਰ ਨਦੀ ਦੀ ਜਿਹੜਾ ਇਹਨਾਂ ਗੱਲ ਕੀਤੀ ਆ ਉਹਦੇ ਨੇੜੇ ਨਵਾਂ ਬਿਜਲੀ ਕਨੈਕਸ਼ਨ ਦੇਣ ਦਾ ਕੋਈ ਵਿਸ਼ੇਸ਼ ਪ੍ਰਬੰਧ ਤਾਂ ਨਹੀਂ ਆ ਪਰ ਪੰਜਾਬ ਰਾਜ ਵਿੱਚ ਏਪੀ ਟਿਊਬਵਲ ਕਨੈਕਸ਼ਨ ਰੱਖਣ ਵਾਲੇ ਖਪਤਕਾਰਾਂ ਲਈ ਨਦੀ ਤੋਂ ਪਾਣੀ ਨੂੰ ਚੁੱਕਣ ਲਈ ਆਪਣੇ ਮੌਜੂਦਾ ਟਿਊਬਵਲ ਕਨੈਕਸ਼ਨ ਨੂੰ ਘੱਗਰ ਨਦੀ ਦੇ ਕੰਡੇ ਦੇ ਨਾਲ ਲੱਗਦੀ ਜ਼ਮੀਨ ਵਿੱਚ ਤਬਦੀਲ ਕਰਵਾ ਸਕਦੇ ਆ ਜੀ ਠੀਕ ਠੀਕ ਹੈ ਕੁਲਵੰਤ ਜੀ ਹੋ ਗਿਆ ਤੁਹਾਡਾ ਅਮਨ ਜੀ ਉਹਨਾਂ ਨੂੰ ਦੂਜੀ ਉਹਨਾਂ ਦੀ ਇੱਕ ਬਣਦੀ ਹੈ ਜੀ ਇੱਕ ਮਿੰਟ ਆਲ ਪਲੀਜ਼ ਲਓ ਜੀ ਹਾਂ ਜੀ ਕੁਲਵੰਤ ਜੀ ਸਪੀਕਰ ਸਾਹਿਬ ਉਹ ਕਈ ਕਿਸਾਨ ਛੋਟੇ ਹੈਗੇ ਨੇ ਜਿਹੜੇ ਉਹ ਆਪਣੇ ਕਨੈਕਸ਼ਨ ਸ਼ਿਫਟ ਨਹੀਂ ਕਰਾ ਸਕਦੇ ਉੱਥੇ ਵੀ ਜ਼ਮੀਨਾਂ ਹੈਗੀਆਂ ਜਿਹੜੇ ਕੋਈ 2 ਕਿੱਲੇ 2.5 ਕਿੱਲੇ ਜਾਂ ਹੋਰ ਖੱਗਰ ਦੇ ਨਾਲ ਲੱਗਦੇ ਵੀ ਕਈਆਂ ਦੀਆਂ ਜ਼ਮੀਨਾਂ ਹੈਗੀਆਂ ਕਿ ਉਹਨਾਂ ਨੂੰ ਸਿਰਫ ਖੱਗਰ ਦੇ ਵਿੱਚੋਂ ਪਾਣੀ ਚੱਕਣ ਦੀ ਜੜੀ ਹੈਗੀ ਹੈ ਉਸ ਲਈ ਉਹਨਾਂ ਨੂੰ ਕਨੈਕਸ਼ਨ ਜਿਹੜਾ ਉਹ ਦਿੱਤਾ ਜਾਂਦਾ ਜੀ ਜੀ ਹਾਂਜੀ ਅਮਨ ਜੀ ਕੁਝ ਕਹਿਣਾ ਚਾਹੁੰਦੇ ਨੇ ਸਪੀਕਰ ਸਾਹਿਬ ਇਹਦੇ ਵਿੱਚ ਇਹ ਐਮਐਲਏ ਸਾਹਿਬ ਦਾ ਬੜਾ ਵਾਜਬ ਸਵਾਲ ਹੈ ਜੀ ਆ ਔਰ ਪੰਜਾਬ ਦੇ ਬਹੁਤ ਸਾਰੇ ਛੋਟੇ ਮਾਰਜਨ ਕਿਸਾਨਾਂ ਨੂੰ ਇਹਦੀ ਦਿੱਕਤ ਵੀ ਆਉਂਦੀ ਹੈ ਇਹਦਾ ਹੱਲ ਹੈ ਜਿਹੜਾ ਉਹ ਸਾਡਾ ਜਿਹੜਾ ਰੀਨਿਊਏਬਲ એનર્ਜੀ ਡਿਪਾਰਟਮੈਂਟ ਹੈ ਉਹਦੇ ਕੋਲ ਹੈਗਾ ਮੈਂ ਸਾਰੇ ਹਾਊਸ ਨੂੰ ਸਾਰੇ ਮੈਂਬਰਸ ਨੂੰ ਸਾਰੇ ਪੰਜਾਬ ਨੂੰ ਦੱਸਣਾ ਚਾਹੂਗਾ ਕਿ ਅਸੀਂ ਨਿਊ ਐਂਡ ਰੀਨਿਊਏਬਲ એનર્ਜੀ ਪੇਡਾ ਦੇ ਰਾਹੀਂ ਅਸੀਂ 20000 ਨਵੇਂ ਮਾਨਸਬ ਦੀ ਅਗਵਾਈ ਦੇ ਵਿੱਚ 20000 ਐਪੀ ਕਨੈਕਸ਼ਨ ਜਿਹੜੇ ਖੇਤੀਬਾੜੀ ਵਾਲੇ ਕਨੈਕਸ਼ਨ ਨੇ ਉਹ ਸੋਲਰ ਵਾਲੇ ਨੇ ਜਿਹੜੇ ਉਹ ਅਸੀਂ ਟੈਂਡਰ ਹੋ ਚੁੱਕਿਆ ਤੇ ਉਹ ਦੇਣ ਜਾ ਰਹੇ ਹਾਂ ਜੀ ਜਿਹਦੇ ਵਿੱਚ 60% ਦੀ ਸਬਸਿਡੀ ਹੈ ਜਿਹੜੀ ਉਹ ਕਿਸਾਨਾਂ ਨੂੰ ਮਿਲੇਗੀ 40% ਉਹਨਾਂ ਨੇ ਆਪ ਪਾਉਣੀ ਹੈ ਇਸ ਤੋਂ ਇਲਾਵਾ ਇਹ 20000 ਜਦੋਂ ਸਕਸੈਸਫੁਲੀ ਕੰਪਲੀਟ ਹੋ ਜਾਂਦਾ ਹੈ ਉਸ ਤੋਂ ਬਾਅਦ 70000 ਸੋਲਰ ਐਗਰੀਕਲਚਰ ਪੰਪ ਸੈਟਾਂ ਦੀ ਪਰਮਿਸ਼ਨ ਹੈ ਜਿਹੜੀ ਅਸੀਂ ਉਹ ਵੀ ਆਲਰੇਡੀ ਸੈਂਟਰ ਸਰਕਾਰ ਤੋਂ ਲੈ ਰੱਖੀ ਹੈ ਫੇਜ਼ 2 ਦੇ ਵਿੱਚ 70000 ਉਹ ਕੱਢਾਂਗੇ ਸੋ ਮੇਰੇ ਕਹਿੰਦਾ ਮਤਲਬ ਇਹ ਹੈ ਕਿ ਜੇ ਇਹਨਾਂ ਦੀ ਮਜਬੂਰੀ ਹੈ ਕਿ 2018 ਦੇ ਵਿੱਚ ਜੋ ਚਿੱਠੀ ਨਿਕਲੀ ਹੋਈ ਹੈ ਪਿਛਲੀ ਕਾਂਗਰਸ ਸਰਕਾਰ ਦੇ ਸਮੇਂ ਦੀ ਜੇ ਕਿਸੇ ਨੂੰ ਸਿੱਧਾ ਬਿਜਲੀ ਕਨੈਕਸ਼ਨ ਨਹੀਂ ਮਿਲ ਸਕਦਾ ਤੇ ਉਹ ਇਹ ਸੀ ਜਿਹੜਾ ਪੋਰਟਲ ਖੋਲਾਂਗੇ ਉਹਦੇ ਉੱਪਰ ਜਾ ਕੇ ਉਹ ਅਪਲਾਈ ਕਰਨਾ ਔਰ ਇੱਥੋਂ ਤੱਕ ਕਿ ਸਰ ਇਹ ਹੈ ਕਿ ਇਹਦੇ 'ਚ ਸਿਰਫ ਇੰਨੀਕ ਜ਼ਰੂਰ ਹੈ ਕਿ ਜਿਹੜੇ ਤਾਂ ਜਿਵੇਂ ਜਿਹੜੇ ਡਾਰਕ ਜ਼ੋਨ ਨੇ ਪੰਜਾਬ ਦੇ ਪਾਣੀ ਓਵਰ ਐਕਸਪਲੋਇਟਡ ਹੈ ਗਰਾਊਂਡ ਵਾਟਰ ਬਹੁਤ ਥੱਲੇ ਜਾ ਚੁੱਕਿਆ ਉੱਥੇ ਉਹ ਸਿੱਧਾ ਨਹੀਂ ਲੱਗ ਸਕਦਾ ਹੈਗਾ ਉੱਥੇ ਉਹਨਾਂ ਲੋਕਾਂ ਨੂੰ ਉਹਨਾਂ ਨੂੰ ਹੀ ਮਿਲੂਗਾ ਕਨੈਕਸ਼ਨ ਇਹ ਜਿਨ੍ਹਾਂ ਕੋਲ ਸਪ੍ਰਿੰਕਲ ਸਿਸਟਮ ਜਾਂ ਡ੍ਰਿਪ ਇਰੀਗੇਸ਼ਨ ਸਿਸਟਮ ਲੱਗਿਆ ਹੋਊਗਾ ਤਾਂ ਕਿ ਪਾਣੀ ਦੀ ਆਪਾਂ ਬਚਤ ਕਰ ਸਕੀਏ ਜਿਹੜੇ ਡਾਰਕ ਜ਼ੋਨ ਦੇ ਵਿੱਚ ਨਹੀਂ ਹੈਗੇ ਬਲਾਕ तकरीबन 20% ਬਚਦੇ ਨੇ ਪੰਜਾਬ ਦੇ ਵਿੱਚ ਉੱਥੇ ਉਹਨਾਂ ਨੂੰ ਸਾਰਿਆਂ ਨੂੰ ਸਿੱਧਾ ਮਿਲ ਜੂਗਾ ਜਿਹੜੇ ਡਾਰਕ ਜ਼ੋਨ ਦੇ ਵਿੱਚ ਆਉਂਦੇ ਨੇ ਇਹ ਵੀ ਸਾਡੇ ਪੋਰਟਲ ਦੇ ਉੱਪਰ ਮੈਂਸ਼ਨਡ ਹੋਊਗਾ ਕਿ ਕਿਹੜਾ ਪਿੰਡ ਕਿਹੜਾ ਸ਼ਹਿਰ ਡਾਰਕ ਜ਼ੋਨ ਦੇ ਵਿੱਚ ਆਉਂਦਾ ਐ ਐਕਸਪਲੋਇਟਡ ਓਵਰ ਐਕਸਪਲੋਇਟਡ ਜ਼ੋਨ ਦੇ ਵਿੱਚ ਆਉਂਦਾ ਕਿਹੜਾ ਡਾਰਕ ਜ਼ੋਨ ਦੇ ਵਿੱਚ ਨਹੀਂ ਆਉਂਦਾ ਸੋ ਜਿਨੇ ਇਹ ਲੈਣਾ ਹੈ ਉਹ ਜਿਹੜੇ ਡਾਰਕ ਜ਼ੋਨ ਦੇ ਵਿੱਚ ਆਉਂਦਾ ਡ੍ਰਿਪ ਇਰੀਗੇਸ਼ਨ ਔਰ ਔਰ ਜੋ ਸਪ੍ਰਿੰਕਲ ਸਿਸਟਮ ਹੈ ਸਰ ਬੜੀਆਂ ਬੜੀਆਂ ਸਕੀਮਾਂ ਨੇ ਸਰਕਾਰ ਦੀਆਂ 90% ਤੱਕ ਸਬਸਿਡੀ ਕਿਸਾਨਾਂ ਨੂੰ ਉਹ ਵੀ ਮਿਲਣੀ ਹੈ ਸੋ ਵਾਟ ਆਈ ਮੀਨ ਟੂ ਸੇ ਇਨ ਸਿਸਟਮ ਤੁਸੀਂ ਅਡਾਪਟ ਕਰਾ ਲਓ ਜੇ ਹਲਕੇ ਚ ਇਹ ਹੋ ਜਾਏਗਾ ਹੋ ਗਿਆ ਜੀ ਹੋ ਗਿਆ ਜੀ ਕੁਰਵਾਂਜੀ ਮਿਲਦਾ ਹੋ ਗਿਆ ਦੋ ਹੁੰਦੀਆਂ ਜੀ ਸਪਲੀਮੈਂਟਰੀ ਆਪਾਂ ਕਿਉਂ ਖਿੱਚਣਾ ਅੱਗੇ ਓਏ ਇਹ ਖੁੱਲ ਜੇਗਾ ਦਸਤਾਉ ਨੇ ਤੁਹਾਨੂੰ ਬੈਠ ਹਾਂਜੀ ਸੰਦੀਪ ਜੀ ਸੰਦੀਪ ਜੀ ਬੈਠੋ ਜੀ ਬੈਠੋ ਸਪੀਕਰ ਸਾਹਿਬ ਸਪੀਕਰ ਸਾਹਿਬ ਤੁਹਾਡੇ ਰਾਈ ਮੈਂ ਅਮਨ ਜੀ ਨੂੰ ਆ ਰਿਕੁਐਸਟ ਵੀ ਕਰਨਾ ਚਾਹਾਂਗਾ ਵੀ ਪਹਿਲੇ ਵੀ ਜਦੋਂ ਆ ਸਬਸਿਡੀ ਸੋਲਰ ਜਿਹੜੀ ਟਿਊਬਵੈਲਜ਼ ਵਾਲੀ ਹੈ ਇਹਦਾ ਜਿਹੜਾ ਆਨਲਾਈਨ ਰਜਿਸਟ੍ਰੇਸ਼ਨ ਪ੍ਰੋਸੈਸ ਹੈ ਉਹ ਬੜਾ ਔਖਾ ਤੇ ਕੰਪਲਿਕੇਟਡ ਰਿਹਾ ਤੇ ਮੈਂ ਸਰਕਾਰ ਨੂੰ ਆ ਰਿਕੁਐਸਟ ਕਰਨਾ ਚਾਹੁੰਦਾ ਵੀ ਸਪੈਸ਼ਲੀ ਜਿਹੜੇ ਕਿਸਾਨ ਵੀਰ ਹੈ ਛੋਟੇ ਜਿਹੜੇ ਜ਼ਮੀਦਾਰ ਹੈ ਉਹਨਾਂ ਨੂੰ ਬਹੁਤ ਧੱਕੇ ਕਾਣੇ ਪੈਂਦੇ ਆ ਸਿਸਟਮ ਬਾਰ-ਬਾਰ ਕਰੈਸ਼ ਹੁੰਦਾ ਮਤਲਬ ਬੜਾ ਔਖਾ ਕੰਮ ਹੈ ਉਹਨੂੰ ਪਲੀਜ਼ ਜਿਨ੍ਹਾਂ ਸੌਖਾ ਕਰਾ ਸਕਦੇ ਆ ਫਿਰ ਇਹਦੇ ਵਿੱਚ ਮੈਨੀਪੂਲੇਸ਼ਨ ਸ਼ੁਰੂ ਹੋ ਜਾਂਦੀ ਹੈ ਜਿਹੜੀ ਜਿਹੜੇ ਏਜੰਟਸ ਹੈ ਉਹ ਵਿੱਚ ਇਨਵੋਲ ਹੋ ਜਾਂਦੇ ਆ ਤੇ ਬਹੁਤ ਕੁਝ ਕੰਮ ਚੱਲ ਜਾਂਦਾ ਹੈ ਉਹਦੇ ਉੱਤੇ ਪੁਲਿਸ ਧਿਆਨ ਕਿਤਾ ਜਾਵੇ ਥੈਂਕ ਯੂ ਸਪੀਕਰ ਸਾਹਿਬ ਆਮ ਤੌਰ ਤੇ ਬੜੀਆਂ ਜਿਹੜੀਆਂ ਸਰਕਾਰੀ ਸਕੀਮਾਂ ਹੁੰਦੀਆਂ ਉਹਨਾਂ ਦੇ ਵਿੱਚੋਂ ਏਜੰਟਸ ਵਿੱਚ ਪੈ ਗਏ ਤੇ ਜਿਹੜੇ ਭੋਲੇ-ਭਾਲੇ ਜਿਹੜੇ ਖਪਤਕਾਰ ਆ ਆਪਣੇ ਉਹਨਾਂ ਨੂੰ ਫ੍ਰੀਜ਼ ਕਰਦੇ ਆ ਸੋ ਇਹਦੇ ਵੱਲ ਧਿਆਨ ਰੱਖਿਆ ਜਾਵੇ ਆਪਾਂ ਅਗਲਾ ਕੁਐਸਚਨ ਲੈਨੇ ਅਗਲਾ ਕੁਐਸਚਨ ਲੈਨੇ ਸਰ ਅਜੀਤਪਾਲ ਸਿੰਘ ਕੋਹਲੀ ਥੈਂਕ ਯੂ ਸਰ

ਸ਼੍ਰੀ ਸੰਦੀਪ ਜਾਖੜ ਕੁਐਸਚਨ ਨੰਬਰ 1143 ਸਪੀਕਰ ਸਾਹਿਬ ਸਵਾਲ ਹੈ ਕਿ ਜਿਹੜਾ ਜਿਹੜੀ ਲਿੰਕ ਰੋਡ ਹੈ ਹਨੂਮਾਨਗੜ ਰੋਡ ਗਵਰਨਮੈਂਟ ਡਿਗਰੀ ਕਾਲਜ ਉਹਦਾ ਕੀ ਸਟੇਟਸ ਹੈ ਕਿੰਨੀ ਡੈਮੇਜ ਹੈ ਤੇ ਕਦੋਂ ਤੱਕ ਉਹਨੂੰ ਰਿਪੇਅਰ ਕਰ ਦੇਣਗੇ ਸਰ ਗੁਰਮੀਤ ਸਿੰਘ ਖੁੱਡੀਆਂ ਜੀ ਨਹੀਂ ਸਰ ਬਲਕਾਰ ਸਿੰਘ ਜੀ ਹੈ ਸਰ ਸਰ ਜਵਾਬ ਪੈਸੇ ਆ ਗਿਆ ਹੈ ਅਰੇ ਟ੍ਰਾਂਸਫਰ ਹੋ ਗਿਆ ਓਕੇ ਸਰ ਬਲਕਾਰ ਸਿੰਘ ਜੀ ਜੀ ਸਰ ਰੋਡ ਜਿਹੜੀ ਹਰਮਾਨਗੜ ਰੋਡ ਤੋਂ ਜਿਹੜੀ ਗਵਰਨਮੈਂਟ ਡਿਗਰੀ ਕਾਲਜ ਤੱਕ ਟੁੱਟੀ ਹੋਈ ਰੋੜ ਐ ਸਰਸੀ 25 ਤਿੰਨ ਆਪਣਾ 31 ਤਿੰਨ 225 ਤੱਕ ਇਹ ਕੰਪਲੀਟ ਕਰ ਦੇਵਾਂਗੇ ਇਹਦਾ ਐਸਟੀਮੇਟ 52 ਲੱਖ ਰੁਪਏ ਦਾ ਤਿਆਰ ਹੋ ਗਿਆ ਸੀ ਜੀ ਥੈਂਕ ਯੂ ਜੀ ਸੰਦੀਪ ਜੀ ਧੰਨਵਾਦ ਮੰਤਰੀ ਸਾਹਿਬ ਤੇ ਸਪੀਕਰ ਸਾਹਿਬ ਤੁਹਾਡੇ ਲਈ ਮੈਂ ਮੰਤਰੀ ਸਾਹਿਬ ਨੂੰ ਪਹਿਲੇ ਤਾਂ ਧੰਨਵਾਦ ਵੀ ਤੁਸੀਂ 31 ਤਿੰਨ 25 ਤੱਕ ਇਹਨੂੰ ਕਮਿਟ ਕਰ ਰਹੇ ਹੋ ਪਰ ਮੇਰੀ ਤੁਹਾਡੇ ਰਾਹੀਂ ਸਪੀਕਰ ਸਾਹਿਬ ਮੰਤਰੀ ਸਾਹਿਬ ਨੂੰ ਰਿਕੁਐਸਟ ਹੈ ਬੜਾ ਸੰਘਰਸ਼ ਕਰਕੇ ਅਸੀਂ ਸਰਕਾਰੀ ਕਾਲਜ ਜਾਕਟ ਸਾਹਿਬ ਦੇ ਪ੍ਰਯਾਸਾਂ ਨਾਲ ਅਸੀਂ ਬਣਾਇਆ ਤੇ ਉੱਥੇ ਚਲੋ ਪ੍ਰੋਫੈਸਰ ਤਾਂ ਜਦੋਂ ਆਣਗੇ ਆਣਗੇ ਪਰ ਮੇਰੀ ਰਿਕੁਐਸਟ ਹੈ ਵੀ ਆ ਜਿਹੜੀ ਸੜਕ ਦਾ 52 ਲੱਖ ਦਾ ਐਸਟੀਮੇਟ ਹੈ ਆ ਪਲੀਜ਼ ਹਾਊਸ ਨੂੰ ਕਲੀਅਰ ਕਰ ਦਿਓ ਵੀ 52 ਲੱਖ ਆ ਲੋਕਾਂ ਲਈ ਬਣੂਗੀ ਇਹ ਸਿਮੇਂਟ ਵਾਲੀ ਤੇ ਦੂਜਾ ਮੇਰਾ ਸਵਾਲ ਹੈ ਸਰ ਮੇਰੀ ਰਿਕੁਐਸਟ ਹੈ ਵੀ ਉੱਥੇ ਥੋੜਾ ਜਿਹਾ ਵਾਟਰ ਲੌਗਿੰਗ ਪ੍ਰੋਨ ਏਰੀਆ ਥੋੜਾ ਲੈਵਲ ਲੋ ਹੈ ਤੇ ਇਹਨੂੰ ਜੇ ਸਿਮੇਂਟਡ ਰੋਡ ਬਣਾ ਦਿੱਤੀ ਜਾਵੇ ਮਤਲਬ ਬਿਹਤਰ ਹੋਊਗੀ ਉਹਦੀ ਲਾਈਫ ਵੀ ਲੰਬੀ ਹੁੰਦੀ ਹੈ ਮੰਤਰੀ ਸਾਹਿਬ ਤੇ ਸਰ ਇੱਕ ਲਾਸਟ ਮੇਰੀ ਰਿਕੁਐਸਟ ਹੈ ਬਾਕੀ ਜਿਹੜੇ ਸੀਵਰੇਜ ਵਾਲੇ ਤੇ ਜਿਹੜੀ ਬਾਕੀ ਬਿਜਲੀ ਦੀ ਕੋਈ ਤਾਰਾਂ ਤੂਰਾ ਪੈਣੀ ਹੈ ਉਹ ਕੰਮ ਪਲੀਜ਼ ਪਹਿਲੇ ਮੁਕੰਮਲ ਕਰਾ ਦਿੱਤਾ ਜਾਵੇ ਕਿਉਂਕਿ ਡਿਗਰੀ ਕਾਲਜ ਹੈ ਤੇ ਹੁਣ ਜਿਹੜਾ ਉੱਥੇ ਬੱਚੇ ਜਾਂਦੇ ਬਹੁਤ ਉੱਥੇ ਮਤਲਬ ਬਹੁਤ ਹੀ ਮਾੜੇ ਹਾਲਾਤ ਹੈ ਥੈਂਕ ਯੂ ਸਪੀਕਰ ਸਾਹਿਬ ਠੀਕ ਸਪੀਕਰ ਸਾਹਿਬ ਮੈਂ ਆਪ ਜੀ ਦੇ ਜਰੀਏ ਮੈਂਬਰ ਸਾਹਿਬ ਨੂੰ ਦੱਸਣਾ ਚਾਹਨਾ ਕਿ ਉੱਥੇ ਮੌਕੇ ਤੇ ਮੈਂ ਯੂ ਨੂੰ ਭੇਜਿਆਗਾ ਔਰ ਕਨਸੈਂਟ ਜਿਹੜੇ ਆਫੀਸਰਸ ਐ ਉਹਨਾਂ ਨੂੰ ਭੇਜ ਦਿਆਂਗਾ ਜਿਸ ਤਰੀਕੇ ਨਾਲ ਮੌਕੇ ਦੇ ਹਿਸਾਬ ਦੇ ਨਾਲ ਪ੍ਰੋਪਰ ਹੋਵੇਗੀ ਉਸ ਤਰੀਕੇ ਨਾਲ ਬਣਾਤੀ ਜਾਵੇ। ਥੈਂਕ ਯੂ ਥੈਂਕ ਯੂ ਥੈਂਕ ਯੂ। ਸ਼੍ਰੀ ਨਰੇਸ਼ ਕਟਾਰੀਆ ਜੀ। ਧੰਨਵਾਦ ਸਪੀਕਰ ਸਾਹਿਬ। ਐ 1022 ਨੰਬਰ ਕੀ ਲੋਕ ਨਰਮਣ ਮੰਤਰੀ ਕਿਰਪਾ ਕਰਕੇ ਦੱਸਣਗੇ ਕਿ ਕੀ ਇਹ ਠੀਕ ਹੈ ਅਮਰ ਸਾਹਿਬ ਬਠਿੰਡਾ ਹਾਈਵੇ ਤੇ ਮਖੂ ਵਿਖੇ ਰੇਲਵੇ ਕਰਾਸਿੰਗ ਉੱਪਰ ਬਣਨ ਵਾਲੇ ਪੋਲ ਦਾ ਕੰਮ ਪਿਛਲੇ ਲੰਮੇ ਸਮੇਂ ਤੋਂ ਪੈਂਡਿੰਗ ਪਿਆ ਹੈ ਜੇਕਰ ਅਜਿਹਾ ਹੈ ਤਾਂ ਇਸ ਪੋਲ ਦਾ ਕੰਮ ਕਦੋਂ ਤੱਕ ਮੁਕੰਮਲ ਹੋ ਜਾਵੇਗਾ ਵੇਰਵੇ ਸਹਿਤ ਦੱਸਿਆ ਸਰਦਾਰ ਭਜਨ ਸਿੰਘ ਮਾਨਯੋਗ ਸਪੀਕਰ ਸਾਹਿਬ ਮਖੂ ਵਿਖੇ ਰੇਲਵੇ ਓਵਰ ਬ੍ਰਿਜ ਤੁਹਾਡਾ ਜਵਾਬ ਤਾਂ ਚਲਾਈ ਗਿਆ ਕੋਈ ਸਪਲੀਮੈਂਟਰੀ ਇਹ ਤਾਂ ਪੁੱਛ ਲਓ ਜੀ ਹਾਂ ਜੀ ਜੀ ਮਾਨਯੋਗ ਸਪੀਕਰ ਸਾਹਿਬ ਪਹਿਲਾ ਕੰਮ ਸ਼ੁਰੂ ਹੋ ਚੁੱਕਾ ਸੀਗਾ ਅੱਜ ਤੋਂ 4 ਸਾਲ ਪਹਿਲਾਂ ਉਸ ਤੋਂ ਬਾਅਦ ਫਿਰ ਕੰਮ ਬੰਦ ਕਰਤਾ ਸਾਰੇ ਉਹ ਪਿੱਲਰ ਬਣ ਗਏ ਪਿੱਲਰ ਬਣ ਕੇ ਫਿਰ ਢਾ ਕੇ ਲੈ ਗਏ ਉਹ ਕੀ ਕਾਰਨ ਸੀਗਾ ਪਹਿਲਾਂ ਬਣਾ ਦਿੱਤੇ ਫਿਰ ਢਾ ਦਿੱਤੇ ਤੇ ਮੈਂ ਇਹੀ ਕਿਰਪਾ ਕਰਕੇ ਬੇਨਤੀ ਕਰਦਾ ਵਾਂ ਵੀ ਜੇਕਰ ਉੱਥੇ ਸਾਰੇ ਪਠਾਨਕੋਟ ਤੋਂ ਲੈ ਕੇ ਬਠਿੰਡੇ ਤੱਕ ਬਾਈਪਾਸ ਬਣੇ ਆ ਤੇ ਜੇ ਇੱਥੇ ਵੀ ਬਾਈਪਾਸ ਬਣ ਜੇ ਤੇ ਬਹੁਤ ਧੰਨਵਾਦ ਹੋਊਗਾ ਤੁਹਾਡਾ ਥੈਂਕ ਯੂ ਜੀ ਮંત્રી ਜੀ ਮਾਨਯੋਗ ਸਪੀਕਰ ਸਾਹਿਬ ਮੈਂਬਰ ਸਾਹਿਬ ਦੀ ਗੱਲ ਬਿਲਕੁਲ ਠੀਕ ਆ ਕਿ ਇਹਦਾ ਕੰਮ ਜਿਹੜਾ ਸ਼ੁਰੂ ਕਰਵਾ ਦਿੱਤਾ ਗਿਆ ਸੀਗਾ ਪਹਿਲਾਂ ਤੇ ਜਿਹੜੀ ਰੋਡ ਸੀਗੀ 2000 17 ਦੇ ਵਿੱਚ ਇਹ ਬਣ ਕੇ ਕੰਪਲੀਟ ਹੋ ਗਈ ਸੀਗੀ ਇਹ ਚਾਰ ਮਾਰਗੀ ਸੜਕ ਸੀਗੀ 55 ਫੁੱਟ ਚੌੜੀ ਜਿਹੜਾ ਇਹਦੇ ਤੇ ਆਰਓਬੀ ਬਣਾ ਸੀਗਾ ਇਹ 6 ਲੇਨ ਬਣਾ ਸੀਗਾ 70 ਫੁੱਟ ਚੌੜਾ ਉਹਦੇ ਵਾਸਤੇ ਸਰ ਸਾਨੂੰ ਨਾ ਜਿਹੜੀ ਜ਼ਮੀਨ ਲੈਣ ਦੇ ਵਿੱਚ ਬੜੀ ਮੁਸ਼ਕਲ ਆ ਗਈ ਸੋ ਅਸੀਂ ਕਬਜ਼ਾ ਨਹੀਂ ਲੈ ਸਕਿਆਲੇ ਦੁਆਲੇ ਕਾਫੀ ਬਸਤੀਆਂ ਵੀ ਸੀਆਂ ਸਲਾਮ ਵਾਲੀਆਂ ਬਸਤੀਆਂ ਵੀ ਸੀਆਂ ਸੋ ਉਹਨਾਂ ਨੂੰ ਉਠਾਉਣ ਦੇ ਕਰਕੇ ਇਹ ਦੇਰੀ ਹੋਈ ਆ ਹੁਣ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਸਾਨੂੰ ਸੂਚਿਤ ਕਰ ਦਿੱਤਾ ਗਿਆ ਕਿ ਜ਼ਮੀਨ ਸਾਰੀ ਅਕਵਾਇਰ ਕਰ ਲਈ ਗਈ ਆ ਕੰਮ ਸ਼ੁਰੂ ਕਰ ਦਿੱਤਾ ਗਿਆ ਰੇਲਵੇ ਓਵਰ ਬ੍ਰਿਜ ਦੀ ਜਿਹੜੀ ਹੈਗੀ ਆ ਮਨਜ਼ੂਰੀ ਇਹ ਰੇਲਵੇ ਵਿਭਾਗ ਨੇ ਵੀ ਹਾਂ ਦੇ ਦਿੱਤੀ ਆ ਕਿਉਂਕਿ ਅਸੀਂ ਸਾਰੀ ਕਲੀਅਰੈਂਸ ਜਿਹੜੀ ਕਰਤੀ ਆ ਬਹੁਤ ਜਲਦ NHAI ਵੱਲੋਂ ਇਹਦਾ ਟੈਂਡਰ ਜਿਹੜਾ ਆ ਉਹ ਲਗਾ ਦਿੱਤਾ ਜਾਵੇਗਾ ਠੀਕ ਹੈ ਥੈਂਕ ਯੂ ਬਸ ਠੀਕ ਹੈ ਜੀ ਹੁਣ ਹੋਰ ਕੀ ਪੁੱਛਣਾ ਆਪਾਂ ਉਹ ਥੋੜਾ ਜਿਹਾ ਡੋਲਾ ਵਾਇਰਸ ਕਰਦਾ ਉਹ ਕਹਿੰਦੇ ਕਟਾਰੀਆ ਜੀ ਤੁਹਾਨੂੰ ਪੈਸੇ ਦਿੱਤੇ ਹੋਏ ਆ ਜਦੋਂ ਕਿ ਸਾਰੇ ਦੁਕਾਨਦਾਰ ਉਹ ਕਹਿੰਦੇ ਵੀ ਸਾਨੂੰ ਸਾਬਤ ਕਰੋ ਕਿਥੇ ਪੈਸੇ ਦਿੱਤੇ ਆ ਜਦੋਂ ਸਾਡੇ ਕੋਲ ਰਜਿਸਟਰੀਆਂ ਅਜ ਤੋਂ ਸਾਲ ਪਹਿਲਾਂ 6 ਮਹੀਨੇ ਪਹਿਲਾਂ 2 ਸਾਲ ਪਹਿਲਾਂ ਨਿਊ ਡੂ ਸਰਟੀਫਿਕੇਟ ਲਿਆ ਉਹਦੇ ਵਿੱਚ ਲਿਖਿਆ ਗਿਆ 100 ਮੀਟਰ ਸੜਕਾਂ ਉਹ ਕਹਿੰਦੇ ਨਹੀਂ ਜੀ ਇੱਥੇ ਸੜਕ 150 ਫੁੱਟਾਂ ਉਹ 150 ਫੁੱਟ ਕੱਟ ਕੇ ਬਣਾਉਣੀ ਚਾਹੁੰਦੇ ਆ ਅਸੀਂ ਕਹਿੰਦੇ 100 ਫੁੱਟ ਸੜਕ ਇੱਥੇ ਬਾਕੀ ਦੇ ਪੈਸੇ ਦਿਓ ਉਹ ਦਿੰਦੇ ਨਹੀਂ ਇਸ ਗੱਲ ਦਾ ਕਾਫੀ ਚਿਰ ਤੋਂ ਇਹਹੀ ਰੌਲਾ ਚੱਲਿਆ ਆਉਂਦਾ ਜੀ ਹਾਂ ਜੀ ਮੰਤਰੀ ਸਪੀਕਰ ਸਾਹਿਬ ਜੋ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਹੈ ਉਹਦੇ ਵੱਲੋਂ ਸਾਨੂੰ ਬਿਲਕੁਲ ਸੂਚਿਤ ਕਰ ਦਿੱਤਾ ਗਿਆ ਹੈ ਕਿ ਜਿੰਨੀ ਰੋਡ ਜਿੰਨਾ ਜਗ੍ਹਾ ਰਿਕੁਆਇਰਡ ਆ ਆਰਓਬੀ ਬਣਾਉਣ ਵਾਸਤੇ ਉਹ ਸਾਰੀ ਕਲੀਅਰੈਂਸ ਉਹਦੀ ਜੜੀਆਂ ਹੋ ਚੁੱਕੀ ਆ ਉਹਦੇ ਬੰਦੇ ਪੈਸੇ ਜਿਹੜੇ ਨੇ ਉਹ ਦੇ ਦਿੱਤੇ ਗਏ ਨੇ ਹੁਣ ਕਿਸੇ ਵੀ ਤਰ੍ਹਾਂ ਦੇ ਕੋਈ ਜਿਹੜੀ ਆ ਲੈਂਡ ਅਕਵਾਇਰ ਕਰਨ ਦੀ ਉਥੇ ਜ਼ਰੂਰਤ ਨਹੀਂ ਆ ਸੋ ਲਾਸਟ ਸਟੇਜ ਤੇ ਹੁਣ ਜਿਹੜਾ ਟੈਂਡਰ ਉਹਦਾ ਲੱਗਣਾ ਆ ਉਹ ਵੀ ਜਲਦੀ ਉਹਦਾ ਟੈਂਡਰ ਜਿਹੜਾ ਆ ਉਹ NHAI ਵੱਲੋਂ ਲਗਾ ਦਿੱਤਾ ਜਾਣਾ ਥੈਂਕ ਯੂ ਜੀ ਕਟਾਰੀਆ ਜੀ ਇਕਲ ਸਾਹਿਬ ਇਨਕੁਆਰੀ ਕਰਾ ਕੇ ਜਾਂਚ ਕਰਾਈ ਜਾਵੇ ਕਰਾ ਲਓ ਜੀ ਜ